ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਇਹ ਹੈਗਾ ਜੀ ਮੈਰੀ ਹਿੱਲ ਸ਼ੋਪਿੰਗ ਸੈਂਟਰ ਹੈਗਾ ਹੈ, ਬਰਮਿੰਘਮ ਟਰਡੀ ਦੇ ਨਜ਼ਦੀਕ ਪੈ ਜਾਂਦਾ ਹੈਗਾ ਹੈ। ਫਰਾਈਡੇ ਸੈਚਰਡੇ ਕਾਫੀ ਰਸ਼ ਹੁੰਦਾ ਹੈਗਾ ਹੈ। ਅੱਗੇ ਪਿੱਛੇ ਨਾਰਮਲ ਚੱਲਦਾ ਰਹਿੰਦਾ ਹੈ, ਕਾਫੀ ਵੱਡਾ ਹੈਗਾ। ਟਾਈਮ ਪਾਸ ਹੋ ਜਾਂਦਾ ਅਗਰ ਤੁਹਾਡੇ ਕੋਲ ਟਾਈਮ ਹੈਗਾ ਖੁੱਲ੍ਹਾ ਦੋ ਤਿੰਨ ਘੰਟੇ, ਤੇ ਨਾਲੇ ਸ਼ੋਪਿੰਗ ਕਰੋ ਤੇ ਨਾਲੇ ਸਟੋਰ ਦੇਖੋ ਤੇ ਨਾਲੇ ਬੱਚਿਆਂ ਨਾਲ ਇੰਜੋਏ ਕਰੋ, ਅਗਰ ਤੁਹਾਡੀ ਫੈਮਿਲੀ ਹੈਗੀ, ਬੱਚੇ ਹੈਗੇ ਵੇ। ਤੇ ਜੇ ਸਿੰਗਲ ਹੈਗੇ ਹੋ ਫਿਰ ਤੇ ਜਿੰਦਾਬਾਦ, ਜਿੱਥੇ ਮਰਜ਼ੀ ਤੁਰੇ ਫਿਰ ਤੁਹਾਨੂੰ ਕੋਈ ਫਿਕਰ ਨਹੀਂ, ਨਾ ਕੋਈ ਘਰ ਤੁਹਾਨੂੰ ਉਡੀਕ ਰਿਹਾ ਤੇ ਨਾ ਹੀ ਤੁਹਾਨੂੰ ਕੋਈ ਚਿੰਤਾ ਹੈਗੀ ਹੈ। ਖਾਓ ਪੀਓ, ਮੌਜਾਂ ਲੁੱਟੋ, ਇੰਗਲੈਂਡ ਆਏ ਹੋ ਤੇ। ਤੇ ਜੇ ਤੁਸੀਂ ਅਜੇ ਸੋਚ ਰਹੇ ਹੋ ਤੇ ਫਿਰ ਸੱਜਣੋ ਜਦੋਂ ਆ ਕੇ ਉਦੋਂ ਵੇਖ ਲੈਣਾ ਹੈਗਾ। ਬਾਕੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਮਾਲ ਤੇ ਇੰਡੀਆ 'ਚ ਖੁੱਲ੍ਹ ਗਏ ਵੇ, ਪੁਰਾਣੀਆਂ ਗੱਲਾਂ ਨਹੀਂ ਰਹਿ ਗਈਆਂ ਵੀ ਨਵੇਂ ਨਵੇਂ ਖੁੱਲ੍ਹੇ ਦੇ ਲੋਕਾਂ ਨੂੰ ਚ- ਚਾਅ ਹੁੰਦਾ ਵੇਖਣ ਦਾ। ਹਰ ਕੰਟਰੀ ਤੁਹਾਨੂੰ ਮੋਲ ਮਿਲ ਜਾਂਦੇ, ਇਸ ਤਰ੍ਹਾਂ ਹੀ ਸਟੋਰ ਹੈ, ਇਸ ਤਰ੍ਹਾਂ ਹੀ ਬਾਜ਼ਾਰ ਹੈ। ਸਿਰਫ ਕੀ ਹੈ, ਮੋਲ ਥੋੜ੍ਹਾ ਸਮਾਨ ਮਹਿੰਗਾ ਹੁੰਦਾ ਹੈ ਤੇ ਜਿਹੜੀਆਂ ਦੇਸੀ ਦੁਕਾਨਾਂ ਉੱਥੋਂ ਤੁਹਾਨੂੰ ਸਮਾਨ ਥੋੜ੍ਹਾ ਸਸਤਾ ਮਿਲ ਜਾਂਦਾ ਹੈ। ਬਾਕੀ ਅਸੀਂ ਗੱਲ ਕਰਾਂਗੇ ਕੰਮਕਾਰ ਦੀ। ਇੰਗਲੈਂਡ ਵਿੱਚ ਕੰਮਕਾਰ ਦੇ ਹਾਲਾਤ ਤੇ ਕਾਫੀ ਖਰਾਬ ਜਾ ਰਹੇ ਵੇ। ਵੀਜ਼ਿਆਂ 'ਚ ਬਹੁਤ ਸਖਤੀ ਹੋ ਗਈ ਹੈ। ਤਕਰੀਬਨ ਕੋਈ ਇਹੋ ਜਿਹਾ ਰਸਤਾ ਨਹੀਂ ਬਚਿਆ ਵੀ ਜਿੱਥੇ ਦੇਸੀ ਬੰਦਿਆਂ ਦੇ ਪੈਰ ਲੱਗ ਸਕਣ ਜਾਂ ਪੈਸੇ ਕਮਾ ਸਕਣ। ਕੰਮਕਾਰ ਵੀ ਘੱਟ ਹੈਗਾ ਹੈ ਤੇ ਪੱਕੇ ਹੋਣ ਦੇ ਚਾਂਸ ਤਕਰੀਬਨ ਬਿਲਕੁਲ ਬੰਦ ਹੀ ਹੈ। ਕੈਨੇਡਾ ਵੀ ਹਨੇਰਾ ਕਰੀ ਜਾ ਰਿਹਾ ਸਾਰਿਆਂ ਵਿਦੇਸ਼ੀ ਬੰਦਿਆਂ ਵਾਸਤੇ, ਖਾਸ ਕਰਕੇ ਇੰਡੀਅਨ ਦੇ ਹਾਲਾਤ ਤੇ ਉੱਥੇ ਵੀ ਬੜੇ ਖਰਾਬ ਹੈ ਕਾਰੋਬਾਰ ਦੇ, ਤੇ ਇੰਗਲੈਂਡ 'ਚ ਬਹੁਤ ਖਰਾਬ ਹੈਗੇ। ਹੁਣ ਤੁਹਾਨੂੰ ਦੋਸਤੋ ਹੋਰ ਹੀ ਕੋਈ ਮੁਲਕ ਸੋਚਣਾ ਪਏਗਾ ਜੇ ਤੁਸੀਂ ਬਾਹਰ ਆਉਣ ਦੇ ਚਾਹਵਾਨ ਹੈਗੇ ਹੋ। ਤੇ ਜੇ ਤੁਸੀਂ ਸੋਚੋ ਵੀ ਇੰਗਲੈਂਡ ਹੀ ਆਉਣਾ, ਫਿਰ ਤੁਹਾਡੀ ਸੱਜਣੋ ਆਪਣੀ ਮਰਜ਼ੀ ਹੈ। ਜਾਂ ਸੋਚੋ ਕੈਨੇਡਾ ਜਾਣਾ ਤੇ ਫਿਰ ਤੁਹਾਡੀ ਆਪਣੀ ਮਰਜ਼ੀ ਆ। ਲੇਕਿਨ ਹਾਲਾਤ ਵੇਖ ਕੇ ਮੁਲਕ ਚੁਣਨਾ ਚਾਹੀਦਾ। ਅਗਰ ਤੁਹਾਨੂੰ ਪਤਾ ਵੀ ਕਾਰੋਬਾਰ ਦੀ ਪੋਜੀਸ਼ਨ ਖਰਾਬ ਹੈ, ਪੱਕੀ ਹੋਣ ਦੀ ਕੋਈ ਚਾਂਸ ਨਹੀਂ ਹੈਗੀ, ਤੇ ਫਿਰ ਤੁਸੀਂ ਅਗਰ ਪੈਸੇ ਲਗਾ ਕੇ ਆਓਗੇ ਫਿਰ ਮੁਸ਼ਕਿਲ ਹੈ। ਜੇ ਤੇ ਫ੍ਰੀ ਵੀਜ਼ਾ ਮਿਲਿਆ ਫਿਰ ਤੇ ਕੋਈ ਗੱਲ ਨਹੀਂ, ਤੇ ਜੇ ਤੁਸੀਂ ਪੰਦਰਾਂ ਵੀਹ ਜਾਂ ਪੱਚੀ ਲੱਖ ਰੁਪਇਆ ਲਾ ਕੇ ਆਉਂਦੇ ਹੋ ਫਿਰ ਸੱਜਣ ਇੰਨੇ ਪੈਸੇ ਬਰੋਬਰ ਨਹੀਂ ਹੋਣੇ। ਮਹੀਨਾ ਦੋ ਮਹੀਨੇ ਦਾ ਚਾਅ ਹੋਣਾ ਇੰਗਲੈਂਡ ਵੇਖਣ ਦਾ ਤੇ ਕੈਨੇਡਾ ਵੇਖਣ ਦਾ, ਉਸ ਤੋਂ ਬਾਅਦ ਚਾਅ ਜਾਣਾ ਲੱਥ, ਤੇ ਜਦੋਂ ਤੁਹਾਨੂੰ ਸਟਰਗਲ ਕਰਨੀ ਪਈ ਕੰਮ ਲੱਭਣ ਦੀ ਜਾਂ ਸਵੇਰੇ ਉੱਠ ਕੇ ਕੰਮ ਸ਼ੁਰੂ ਕਰਨਾ ਪਿਆ, ਫਿਰ ਮੁਸ਼ਕਿਲ ਹੋ ਜਾਣੀ ਜੇ। ਇਹ ਤੁਸੀਂ ਸੋਚ ਸਮਝ ਕੇ ਆਇਓ। ਜਦੋਂ ਹਾਲਾਤ ਚੰਗੇ ਹੁੰਦੇ ਨਾ ਉਦੋਂ ਫਿਰ ਵੀਜ਼ਾ ਵੀ ਈਜ਼ੀ ਮਿਲ ਜਾਂਦਾ ਤੇ ਕੰਮ ਵੀ ਈਜ਼ੀ ਮਿਲ ਜਾਂਦਾ। ਇੰਗਲੈਂਡ ਮੁਲਕ ਮਾੜਾ ਨਹੀਂ ਕਹਿੰਦੇ ਅਸੀਂ, ਮੁਲਕ ਬਹੁਤ ਵਧੀਆ, ਅਗਰ ਤੁਹਾਨੂੰ ਕੰਮ ਕਰਨ ਮਿਲ ਜਾਵੇ, ਸੈਟਿੰਗ ਤੁਹਾਡੀ ਹੋ ਜਾਵੇ ਤੇ ਫਿਰ ਤੇ ਵਧੀਆ। ਤੇ ਜੇ ਤੁਹਾਡੀ ਸੈਟਿੰਗ ਨਾ ਹੋਈ ਜਾਂ ਤੁਹਾਡੀ ਤਲਵਾਰ ਲਟਕਦੀ ਵੀਜ਼ੇ ਦੀ, ਫਿਰ ਸੱਜਣਾ ਮੁਸ਼ਕਿਲ ਹੋ ਜਾਣੀ ਹੈ। ਕਿਉਂਕਿ ਅੱਜ ਕੱਲ੍ਹ ਬੜੇ ਬੰਦੇ ਨਵੇਂ ਆਏ ਵੇ ਤੇ ਬੜੇ ਪਰੇਸ਼ਾਨ ਹੈਗੇ ਵੀ, ਉਹਨਾਂ ਰੰਗ ਉੱਡੇ ਹੁੰਦੇ ਜਦੋਂ ਵੇਖੀਦਾ, ਕਹਿੰਦੇ ਯਾਰ ਇੰਨੇ ਪੈਸੇ ਲਾ ਕੇ ਪਛਤਾਉਂਦੇ ਪਏ ਹਾਂ, ਇਹਦੇ ਨਾਲ ਕਿਸੇ ਹੋਰ ਕੰਟਰੀ ਚਲੇ ਜਾਂਦੇ ਚੰਗਾ ਸੀ।
ਹਾਂ, ਜਿਹੜੀ ਲੋਕਾਂ ਦੀ ਸੋਚ ਹੈਗੀ ਵੀ ਇੱਥੋਂ ਸ਼ਿਫਟ ਹੋਣਾ ਹੈ, ਉਹ ਅੱਜ ਕੱਲ੍ਹ ਸੱਜਣੋ ਹਰ ਬੰਦੇ ਦੀ ਉਹੀ ਸੋਚ ਹੈਗੀ ਹੈ, ਸ਼ੈਨਗਨ ਵੀਜ਼ਾ ਲਵਾਓ ਤੇ ਯੂਰਪ ਜਾ ਕੇ ਟਰਾਈ ਕਰਦੇ ਹਾਂ। ਕੋਈ ਡੈਨਮਾਰਕ ਜਾ ਰਿਹਾ ਹੈ, ਕੋਈ ਜਰਮਨੀ ਜਾ ਰਿਹਾ ਹੈ, ਕੋਈ ਹੋਲੈਂਡ ਜਾ ਰਿਹਾ ਹੈ, ਕੋਈ ਫਿਨਲੈਂਡ ਜਾ ਰਿਹਾ ਹੈ। ਜਿੰਨਾ ਕੋਈ ਪੇਪਰਾਂ ਦੀ ਥੋੜ੍ਹੀ ਕਮੀ ਹੈ ਵੀ ਚਾਂਸ ਨਹੀਂ ਹੈਗੇ ਬੰਦੇ ਵੀ ਪੱਕੇ ਹੁੰਦੇ, ਉਹ ਫਿਰ ਪੁਰਤਗਾਲ ਅਤੇ ਸਪੇਨ ਜਾ ਰਹੇ। ਉੱਥੇ ਵੀ ਤਕਰੀਬਨ ਪੇਪਰ ਬਣ ਜਾਂਦੇ ਵੇ, ਥੋੜ੍ਹਾ ਟਾਈਮ ਲੱਗਦਾ ਅਤੇ ਬਣ ਜਾਂਦੇ ਵੇ। ਪੁਰਤਗਾਲ ਦੇ ਮੁਕਾਬਲੇ ਸਪੇਨ 'ਚ ਥੋੜ੍ਹੀ ਕਮਾਈ ਜ਼ਿਆਦਾ। ਅਸੀਂ ਦੋ ਕੁ ਹਫ਼ਤੇ ਹੋ ਗਏ ਸਪੇਨ ਹੋ ਕੇ ਆਏ ਸਾਂ। ਉੱਥੇ ਇਸ ਵਕਤ ਹੋਟਲ ਦਾ ਕਾਰੋਬਾਰ ਬਹੁਤ ਹੈਗਾ ਜੀ, ਰੈਸਟੋਰੈਂਟ ਦਾ ਕੰਮ ਕਾਰ ਬਹੁਤ ਹੈਗਾ ਜੀ, ਡਿਮਾਂਡ ਹੈਗੀ ਜੀ, ਖਾਸ ਕਰਕੇ ਜਿਹੜੇ ਇੰਡੀਅਨ ਹੈਗੇ ਜਾਂ ਪਾਕਿਸਤਾਨੀ ਹੈਗੇ ਵੇ, ਕਿਉਂਕਿ ਇਹ ਵੀ ਆਪਣੇ ਲੋਕਾਂ ਦੇ ਬੜੇ ਉੱਥੇ ਰੈਸਟੋਰੈਂਟ ਹੈਗੇ ਵੇ। ਅਤੇ ਜਦੋਂ ਸਟਾਰਟ ਸੀਜ਼ਨ ਹੁੰਦਾ ਉਦੋਂ ਡਿਮਾਂਡ ਹੋ ਜਾਂਦੀ ਹੈ। ਬਾਅਦ 'ਚ ਫਿਰ ਕੀ ਕਰਦੇ, ਉਹ ਸਟਾਫ ਪੂਰਾ ਕਰ ਲੈਂਦੇ ਵੇ। ਜਦੋਂ ਸਟਾਫ ਪੂਰਾ ਹੋ ਜਾਂਦਾ ਫਿਰ ਤੁਹਾਨੂੰ ਪਤਾ ਇਹ ਤਾਂ ਹੈ ਨਹੀਂ ਵੀ ਜਿਹੜੇ ਮਰਜ਼ੀ ਆਈ ਜਾਣ ਬੰਦੇ, ਫੈਕਟਰੀ ਕੰਮ ਕਰੀ ਜਾਣ। ਕਿਸੇ ਨੂੰ ਦਸਾਂ ਬੰਦਿਆਂ ਦੀ ਲੋੜ ਹੁੰਦੀ, ਕਿਸੇ ਨੂੰ ਪੰਜਾਂ ਨੂੰ, ਕਿਸੇ ਨੂੰ ਸੱਤਾਂ ਦੀ, ਯਾਨੀ ਕਿ ਜਿੰਨਾ ਕੁ ਉੱਥੇ ਸਟਾਫ ਚਾਹੀਦਾ ਹੁੰਦਾ ਉਹ ਅਪ੍ਰੈਲ ਵਿੱਚ, ਮਾਰਚ ਵਿੱਚ ਨਾ ਆਪਣੇ ਕੋਲ ਜਮ੍ਹਾਂ ਕਰ ਲੈਂਦੇ ਵੇ, ਫਿਰ ਨਵੰਬਰ ਤੱਕ ਕੰਮ ਚੱਲਦਾ ਰਹਿੰਦਾ ਗਾ। ਇਸ ਕਰਕੇ ਅਗਰ ਤੁਹਾਡਾ ਵੀ ਕਿਤੇ ਕੋਈ ਚਾਂਸ ਬਣੇ ਤਾਂ ਤੁਸੀਂ ਜਾ ਕੇ ਟਰਾਈ ਮਾਰ ਸਕਦੇ ਹੋ। ਬਾਕੀ ਜੇ ਤੁਸੀਂ ਸਟੱਡੀ ਵੀਜ਼ੇ 'ਤੇ ਆਉਣਾ ਤਾਂ ਫਿਰ ਤੇ ਸੱਜਣੋ ਸਭ ਤੋਂ ਟੌਪ ਦੀ ਕੰਟਰੀ ਹੈਗੀ ਹੈ ਫਿਨਲੈਂਡ। ਉੱਥੇ ਤੁਹਾਨੂੰ ਤੀਹ ਘੰਟੇ ਕੰਮ ਦੀ ਇਜਾਜ਼ਤ ਹੈਗੀ ਜੇ ਅਤੇ ਆਪਣੇ ਇੰਡੀਅਨ ਲੋਕ ਬਹੁਤ ਜ਼ਿਆਦਾ ਜਾ ਰਹੇ ਵੇ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਪਸੰਦ ਆਈ ਤੇ ਪਲੀਜ਼ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। Thank.